ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੀ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਅਗਲੇ 10-12 ਘੰਟੇ, ਯਾਨੀ ਕਿ ਅੱਜ ਰਾਤ ਦੀ ਆਪਾਂ ਗੱਲ ਕਰਨੀ ਆ, ਪੰਜਾਬ ਦੇ ਵਿੱਚ ਕਿੰਨੇ ਕੁ ਮੀਂਹ ਦੇ ਆਸਾਰ ਨੇ ਔਰ ਨਾਲ ਲੱਗਦੇ ਖੇਤਰਾਂ ਦੇ ਵਿੱਚ। ਇਸ ਵੇਲੇ ਪੱਛਮੀ ਸਿਸਟਮ ਸਰਗਰਮ ਹੈ ਪੰਜਾਬ, ਹਰਿਆਣਾ, ਰਾਜਸਥਾਨ, ਲਹਿੰਦੇ ਵਾਲੇ ਪਾਸੇ ਪਲੱਸ ਪਹਾੜੀ ਖੇਤਰਾਂ ਦੇ ਵਿੱਚ। ਪਹਾੜਾਂ ਦੇ ਵਿੱਚ ਜ਼ਬਰਦਸਤ ਕਾਰਵਾਈਆਂ ਹੋ ਰਹੀਆਂ ਨੇ, ਕਿਉਂਕਿ ਪ੍ਰੀ ਮੌਨਸੂਨ ਦੀ ਜਿਹੜੀ ਹੈ ਦਸਤਕ ਹੋ ਚੁੱਕੀ ਹੈ। ਉੱਤਰਾਖੰਡ, ਹਿਮਾਚਲ, ਜੰਮੂ, ਇਹਨਾਂ ਤਿੰਨਾਂ ਖੇਤਰਾਂ ਦੇ ਵਿੱਚ ਜ਼ਬਰਦਸਤ ਮੀਂਹ ਲੱਗ ਰਹੇ ਨੇ ਅਤੇ ਨਦੀਆਂ ਨਾਲੇ ਜਿਹੜੇ ਉਫਾਨ 'ਤੇ ਚੱਲ ਰਹੇ ਨੇ। ਇਸ ਲਈ ਜਿਹੜੇ ਪਹਾੜਾਂ ਵੱਲ ਨੂੰ ਕੂਚ ਕਰ ਰਹੇ ਨੇ ਲੋਕ ਪੰਜਾਬ ਵੱਲੋਂ, ਹਰਿਆਣਾ, ਰਾਜਸਥਾਨ ਵੱਲੋਂ, ਉਹਨਾਂ ਨੂੰ ਬੇਨਤੀ ਜ਼ਰੂਰ ਕਰਾਂਗੇ, ਤੁਸੀਂ ਥੋੜ੍ਹੇ ਦਿਨ ਪਰਹੇਜ਼ ਕਰ ਸਕਦੇ ਆ, ਕਿਉਂਕਿ ਉੱਥੇ ਹੋ ਸਕਦਾ ਕਿ ਹਾਲਾਤ ਵਿਗੜ ਸਕਦੇ ਨੇ, ਉੱਥੇ ਨਦੀਆਂ ਨਾਲੇ ਜਿਹੜੇ ਆ ਉਫਾਨ 'ਤੇ ਚੱਲ ਸਕਦੇ ਨੇ ਆਉਂਦੇ ਦਿਨਾਂ ਦੇ ਵਿੱਚ। ਗੱਲ ਆਵਾਂਗੇ ਮੌਸਮ 'ਤੇ। ਪੰਜਾਬ ਦੇ ਵਿੱਚ ਜਿਵੇਂ ਕਿ ਸਾਨੂੰ ਦੁਪਹਿਰੇ ਅਪਡੇਟ ਪਾਈ ਸੀ ਕਿ ਆਉਂਦੇ ਘੰਟਿਆਂ ਦੇ ਵਿੱਚ ਲੁਧਿਆਣਾ, ਸ਼੍ਰੀ ਫਤਿਹਗੜ੍ਹ ਸਾਹਿਬ, ਰਾਜਪੁਰਾ, ਖੰਨਾ, ਪਟਿਆਲਾ ਅਤੇ ਨਾਲ ਲੱਗਦੇ ਰੋਪੜ, ਮੋਹਾਲੀ, ਚੰਡੀਗੜ੍ਹ, ਇਹਨਾਂ ਖੇਤਰਾਂ ਦੇ ਵਿੱਚ ਮੀਂਹ ਲੱਗਣਗੇ। ਸੋ ਮੀਂਹ ਲੱਗੇ ਨੇ ਅਤੇ ਠੰਡੀਆਂ ਹਨੇਰੀਆਂ ਦੇ ਨਾਲ ਇਹਨਾਂ ਖੇਤਰਾਂ ਦੇ ਵਿੱਚ ਮੀਂਹ ਦਰਜ ਹੋਏ ਨੇ। ਲੁਧਿਆਣਾ ਦੇ ਪੂਰਬੀ ਖੇਤਰ, ਜਿਨ੍ਹਾਂ ਦੇ ਵਿੱਚ ਸਮਰਾਲਾ, ਸਾਹਨੇਵਾਲ, ਦੋਰਾਹਾ ਅਤੇ ਰਾਏਕੋਟ, ਬਰਨਾਲਾ ਦੇ ਕੁਛ ਪੂਰਬੀ ਖੇਤਰ, ਇਹਨਾਂ ਖੇਤਰਾਂ ਦੇ ਵਿੱਚ, ਪੈਲ ਦੇ ਖੇਤਰਾਂ ਦੇ ਵਿੱਚ ਜ਼ਬਰਦਸਤ ਮੀਂਹ ਦਰਜ ਹੋਏ ਨੇ। ਕਿਤੇ ਕਿਤੇ ਹਲਕੇ ਛਰਾਟੇ ਲੱਗੇ ਨੇ, ਕਿਤੇ ਕਿਤੇ ਮੀਂਹ ਨਹੀਂ ਵੀ ਪਿਆ, ਉੱਥੇ ਕਿਤੇ ਹਲਕੇ ਕੰਮ ਨਾਲ, ਹਲਕੇ ਛਰਾਟੇ ਨਾਲ ਕੰਮ ਸਰਿਆ ਅਤੇ ਕਿਤੇ ਕਿਤੇ ਤੇਜ਼ ਛਰਾਟੇ ਦੇ ਨਾਲ ਜਿਹੜੀਆਂ ਨੇ ਕਾਲੀਆਂ ਘਟਾਵਾਂ ਚੜ੍ਹੀਆਂ ਹੋਈਆਂ ਨੇ ਇਸ ਵੇਲੇ ਵੀ, ਅਤੇ ਉੱਥੇ ਮੀਂਹ ਲੱਗਣਗੇ ਆਉਂਦੇ ਘੰਟਿਆਂ ਦੇ ਦਰਮਿਆਨ। ਪੱਛਮੀ ਸਿਸਟਮ ਪੂਰੀ ਤਰ੍ਹਾਂ ਸਰਗਰਮ ਹੈ। ਹਰਿਆਣੇ ਦੇ ਵਿੱਚ ਜੇਕਰ ਆਪਾਂ ਦੇਖਦੇ ਹਾਂ ਤਾਂ ਲਗਾਤਾਰ ਗਰਜ ਲਿਸ਼ਕ ਵਾਲੇ ਜਿਹੜੇ ਬੱਦਲ ਆ ਉਹ ਬਣ ਰਹੇ ਨੇ ਰਾਜਸਥਾਨ ਦੇ ਵਿੱਚ, ਅਤੇ ਆਉਂਦੇ ਘੰਟਿਆਂ ਦੇ ਵਿੱਚ ਹਰਿਆਣਾ ਦੇ ਬਹੁਤੇ ਖੇਤਰਾਂ ਨੂੰ ਇਹ ਮੀਂਹ ਨਾਲ ਕਵਰ ਕਰਨਗੇ, ਜਿਹਦੇ ਵਿੱਚ ਹਿਸਾਰ, ਜੀਂਦ, ਭਿਵਾਨੀ, ਰੋਹਤਕ, ਝੱਜਰ, ਕੁਰੂਕਸ਼ੇਤਰ, ਕਰਨਾਲ, ਪਾਣੀਪਤ, ਸੋਨੀਪਤ, ਅੰਬਾਲਾ, ਇਹਨਾਂ ਖੇਤਰਾਂ ਦੇ ਵਿੱਚ ਮੀਂਹ ਲੱਗਣ ਦੀ ਪੂਰੀ ਪੂਰੀ ਉਮੀਦ ਆ ਆਉਂਦੇ ਘੰਟਿਆਂ ਦੇ ਦਰਮਿਆਨ। ਰਾਜਸਥਾਨ ਦੇ ਵਿੱਚ ਮੀਂਹ ਲੱਗ ਰਹੇ ਨੇ ਜੀ। ਅੱਜ ਸਵੇਰ ਤੋਂ ਕਾਲੀਆਂ ਘਟਾਵਾਂ ਚੜ੍ਹੀਆਂ ਹੋਈਆਂ ਨੇ। ਹਾਲਾਂਕਿ ਕੁਝ ਖੇਤਰ ਮੀਂਹਾਂ ਤੋਂ ਸਖਣੇ ਵੀ ਨੇ, ਪਰ ਬਹੁਤੇ ਭਾਗਾਂ ਦੇ ਵਿੱਚ ਮੀਂਹ ਜਿਹੜੇ ਆ ਲੱਗ ਰਹੇ ਨੇ। ਪੱਛਮੀ ਮਾਲਵੇ ਦੀ ਗੱਲ ਕਰਦੇ ਹਾਂ, ਬਠਿੰਡਾ, ਫਾਜ਼ਿਲਕਾ, ਫਰੀਦਕੋਟ, ਸ੍ਰੀ ਮੁਕਤਸਰ ਸਾਹਿਬ, ਮਲੋਟ, ਇਹਨਾਂ ਜ਼ਿਲ੍ਹਿਆਂ ਦੇ ਵਿੱਚ ਬੱਦਲ ਸੁੱਕਾ ਤੌਰ 'ਤੇ ਜਿਹੜਾ ਉੱਪਰਲੇ ਪੱਧਰ 'ਤੇ ਬਣਿਆ ਹੋਇਆ। ਹਾਲੇ ਵੀ ਲਹਿੰਦੇ ਵਾਲੇ ਪਾਸੇ ਕੋਈ ਤਗੜਾ ਬੱਦਲ ਨਹੀਂ ਬਣ ਰਿਹਾ। ਜਦੋਂ ਬੱਦਲ ਬਣ ਗਿਆ ਤੇ ਤੁਹਾਨੂੰ ਅਪਡੇਟ ਹੈ ਜਿਹੜੀ ਲਿਖਤੀ ਪੋਸਟ ਪਾ ਕੇ ਸਾਂਝੀ ਕਰ ਦਾਂਗੇ। ਜਦੋਂ ਬੱਦਲ ਬਣਿਆ ਤੇ ਉਹ ਫਿਰ ਚਾਰ ਪੰਜ ਜ਼ਿਲ੍ਹਿਆਂ ਨੂੰ ਕਵਰ ਕਰੇਗਾ ਤੇ ਇੱਥੇ ਵੀ ਫਿਰ ਮੀਂਹ ਦੇ ਆਸਾਰ ਜਿਹੜੇ ਆ ਬਣ ਜਾਣਗੇ। ਦੁਆਬਾ ਖੇਤਰ ਜੀ, ਹੁਸ਼ਿਆਰਪੁਰ, ਨਵਾਂਸ਼ਹਿਰ ਦੇ ਵਿੱਚ ਮੀਂਹ ਦੇ ਆਸਾਰ ਨੇ ਆਉਂਦੇ ਘੰਟਿਆਂ ਦੇ ਦਰਮਿਆਨ। ਹਾਲਾਂਕਿ ਕੁਝ ਖੇਤਰਾਂ ਦੇ ਵਿੱਚ ਮੀਂਹ ਲੱਗ ਵੀ ਚੁੱਕੇ ਨੇ। ਜੇਕਰ ਮਾਝੇ ਦੀ ਗੱਲ ਕਰਦੇ ਹਾਂ ਜੀ, ਗੁਰਦਾਸਪੁਰ, ਸ੍ਰੀ ਅੰਮ੍ਰਿਤਸਰ ਸਾਹਿਬ, ਪਠਾਨਕੋਟ, ਸ੍ਰੀ ਤਰਨਤਾਰਨ ਸਾਹਿਬ, ਚਾਰਾਂ ਜ਼ਿਲ੍ਹਿਆਂ ਦੇ ਵਿੱਚ ਫਿਲਹਾਲ ਮੌਸਮ ਸ਼ਾਂਤ ਹੈ, ਬੱਦਲ ਬਣਿਆ ਹੋਇਆ ਉੱਪਰਲੇ ਪੱਧਰ 'ਤੇ। ਹਾਲ ਜੇਕਰ ਲਹਿੰਦੇ ਵਾਲੇ ਪਾਸੇ ਬੱਦਲ ਬਣ ਗਿਆ, ਉਹਦੀ ਅਪਡੇਟ ਤੁਹਾਨੂੰ ਸਾਂਝੀ ਕਰਾਂਗੇ। ਫਿਲਹਾਲ ਆਉਂਦੇ ਘੰਟਿਆਂ ਦੇ ਦਰਮਿਆਨ ਇੱਥੇ ਮੀਂਹ ਦੀ ਉਮੀਦ ਘੱਟ ਹੈ, ਹਲਕੇ ਛਰਾਟੇ ਲੱਗ ਜਾਣ ਉਹ ਤੋਂ ਇਨਕਾਰ ਨਹੀਂ ਕਰ ਸਕਦੇ। ਕੇਂਦਰੀ ਮਾਲਵਾ ਹਾਲੇ ਮੀਂਹ ਲੱਗ ਰਹੇ ਨੇ ਅਤੇ ਆਉਂਦੇ ਘੰਟਿਆਂ ਦੇ ਵਿੱਚ ਵੀ ਆਸਾਰ ਨੇ ਮੀਂਹ ਲੱਗਣ ਦੇ। ਸੋ ਅੱਜ ਮੌਸਮ ਵਿਭਾਗ ਨੇ ਵੀ ਅਲਰਟ ਜਾਰੀ ਕੀਤੇ ਹੋਏ ਨੇ, ਮੈਸੇਜ ਆਏ ਹੋਣੇ ਆ ਤੁਹਾਨੂੰ ਫੋਨਾਂ ਦੇ ਵਿੱਚ ਕਿ ਆਉਂਦੇ ਘੰਟਿਆਂ ਦੇ ਵਿੱਚ ਮੀਂਹ ਜਿਹੜੇ ਆ ਜਾਰੀ ਹੋਣਗੇ, ਲੱਗਣਗੇ।
ਤੇ ਇੱਥੇ ਇਹ ਵੀ ਤੁਹਾਨੂੰ ਦੱਸ ਦਈਏ ਕਿ ਕੁਝ ਖੇਤਰ ਮੀਂਹਾਂ ਤੋਂ ਸਖਣੇ ਵੀ ਰਹਿਣਗੇ। ਸੋ ਅੱਜ ਰਾਤ ਇਹ ਸਿਲਸਿਲਾ ਚੱਲਦਾ ਰਹਿਣਾ, ਕਿਉਂਕਿ ਦੁਪਹਿਰ ਤੋਂ ਬਾਅਦ ਬੱਦਲ ਬਣਿਆ, ਇਸ ਲਈ ਕਿਤੇ ਕਿਤੇ ਜਿੱਥੇ ਮੀਂਹ ਲੱਗ ਰਹੇ ਨੇ ਉਹਨਾਂ ਖੇਤਰਾਂ ਦੇ ਵਿੱਚ ਤੇਜ਼ ਹਨੇਰੀ ਵੀ ਚੱਲ ਰਹੀ ਹੈ, ਠੰਡੀਆਂ ਹਵਾਵਾਂ ਵੀ ਚੱਲ ਰਹੀਆਂ ਨੇ ਤੇ ਤੇਜ਼ ਮੀਂਹ ਵੀ ਲੱਗ ਰਹੇ ਨੇ। ਇਸ ਤੋਂ ਇਲਾਵਾ ਜੋ ਅੱਜ ਰਾਤ ਦੇ ਬਾਅਦ ਯਾਨੀ ਕਿ ਕੱਲ੍ਹ ਸਵੇਰੇ ਵੀ ਮੀਂਹ ਦੇ ਆਸਾਰ ਹੋਣਗੇ, ਉਹ ਤੁਹਾਨੂੰ ਸਵੇਰ ਦੀ ਵੀਡੀਓ ਦੇ ਵਿੱਚ ਲਾਈਵ ਆ ਕੇ ਅਸੀਂ ਜਾਣਕਾਰੀ ਦਿਆਂਗੇ ਕੱਲ੍ਹ ਕਿਹੜੇ ਖੇਤਰਾਂ ਦੇ ਵਿੱਚ ਮੀਂਹ ਦੀ ਜਿਹੜੀ ਆ ਉਮੀਦ ਹੈ। ਫਿਲਹਾਲ ਅੱਜ ਰਾਤ ਬਹੁਤੇ ਖੇਤਰਾਂ ਦੇ ਵਿੱਚ ਮੀਂਹ ਜਿਹੜੇ ਆ ਪਹੁੰਚ ਕਰ ਸਕਦੇ ਨੇ, ਖਾਸ ਕਰ ਮਾਲਵਾ, ਕੇਂਦਰੀ ਮਾਲਵਾ, ਦੁਆਬਾ ਤੇ ਪੁਆਧ, ਇਹ ਖੇਤਰ ਤਿਆਰ ਰਹਿਣ, ਇੱਥੇ ਮੀਂਹ ਜਿਹੜੇ ਆ ਟੁੱਟਵੇਂ ਤੌਰ 'ਤੇ ਅੱਜ ਲੱਗਦੇ ਰਹਿਣਗੇ। ਰਾਤ ਨੂੰ ਜਿਹੜਾ ਸਿਲਸਿਲਾ ਇਹ ਚੱਲਦਾ ਰਹੇਗਾ। ਧੰਨਵਾਦ।